ਕਿ ਇਹ ਲੋਕ ਪਤਾ ਨਹੀਂ ਦਲਿਤਾਂ ਨੂੰ ਕੁਝ ਸਮਝਦੇ ਨਹੀਂ ਜਾਂ ਦਲਿਤਾਂ ਦੇ ਰਹਿਬਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਬਦੌਲਤ ਅੱਜ ਜਿਹੜੀਆਂ ਉਹਨਾਂ ਨੂੰ ਕੁਰਸੀਆਂ ਮਿਲੀਆਂ, ਕਿਉਂਕਿ ਉਹਨਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ, ਬਹੁਤ ਇੱਜ਼ਤ ਕਰਦਾ ਕਿ ਬੜੇ ਉਹ ਪੜ੍ਹੇ ਲਿਖੇ, ਉਹ ਸੂਝਵਾਨ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਹੈ। ਪਰ ਉਹਨਾਂ ਦਾ ਹੁਣੇ ਕੁਛ ਹੀ ਮਿੰਟ ਪਹਿਲੇ ਉਹਨਾਂ ਦਾ ਇੱਕ ਆਡੀਓ ਰਿਲੀਜ਼ ਕੀਤਾ ਗਿਆ ਪੁਲਿਸ ਵੱਲੋਂ ਮੀਡੀਆ ਨੂੰ, ਸੋਸ਼ਲ ਮੀਡੀਆ ਦੇ ਵਿੱਚ ਉਹ ਚੱਲ ਰਿਹਾ ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਸਟੈਚੂ ਨੂੰ 26 ਜਨਵਰੀ ਨੂੰ, ਜਿਨ੍ਹਾਂ ਨੂੰ 75 ਸਾਲ ਇਸ ਭਾਰਤ ਦੇ ਕਾਨੂੰਨ ਬਣਾਏ ਨੂੰ, ਕੱਲ੍ਹ 76ਵਾਂ ਦਿਨ ਚੜ੍ਹਿਆ ਸੀ ਗਣਤੰਤਰ ਦਿਵਸ, ਜਿਹਨੂੰ ਅਸੀਂ ਮਨਾ ਰਹੇ ਸੀ ਬੜੇ ਚਾਵਾਂ ਦੇ ਨਾਲ। ਉਸ ਦਿਨ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਦੇ ਉੱਤੇ ਕੋਈ ਇਨਸਾਨ ਚੜ੍ਹ ਕੇ ਬੂਟਾਂ ਸਮੇਤ ਉਹਨਾਂ ਦੀ ਜਿਹੜੇ ਸਟੈਚੂ ਨੂੰ ਖੰਡਰ ਕਰ ਰਿਹਾ ਔਰ ਬੇਅਦਬੀ ਕਰ ਰਿਹਾ। ਤੇ ਉਸ ਪੁਲਿਸ ਕਮਿਸ਼ਨਰ ਸਾਹਿਬ ਦਾ ਜਿਹੜਾ ਬਿਆਨ ਆਇਆ, ਉਹ ਬੜਾ ਹੀ ਨਿੰਦਿਆ ਬਿਆਨ ਹੈ ਕਿ ਉਹ ਕਹਿ ਰਹੇ ਆ ਕਿ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਉਹਨਾਂ ਦਾ ਜਿਹੜਾ ਬਿਆਨ ਹੈ, ਸ਼ਾਇਦ ਮੈਂ ਕੱਢ ਕੇ ਤੁਹਾਨੂੰ ਸੁਣਾ ਦਾਂ, ਕਿ ਉਹਨਾਂ ਨੇ ਕਿਹਾ, ਬੇਅਦਬੀ ਦਾ ਜਿਹੜਾ ਲਫ਼ਜ਼ ਉਹ ਯੂਜ਼ ਨਹੀਂ ਕਰ ਰਹੇ, ਕਿ ਕੱਲ੍ਹ 26 ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੇ ਨਾਲ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਉਹ ਇਹ ਨਹੀਂ ਦੇਖ ਰਹੇ ਕਿ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਦੇ ਉੱਤੇ ਬੂਟਾਂ ਸਮੇਤ ਉਹਨਾਂ ਦੇ ਦੋਨੋਂ ਹੀ ਬਾਜੂਆਂ ਦੇ ਉੱਤੇ ਬੰਦਾ ਖੜ੍ਹਾ ਹੈ ਤੇ ਉਹਨਾਂ ਦੀ ਜਿਹੜੇ ਸਟੈਚੂ ਨੂੰ ਖੰਡਿਤ ਕਰ ਰਿਹਾ, ਬੇਅਦਬੀ ਕਰ ਰਿਹਾ। ਉਹ ਬੇਅਦਬੀ ਦਾ ਜਿਹੜਾ ਲਫ਼ਜ਼ ਹੈ, ਪੁਲਿਸ ਕਮਿਸ਼ਨਰ ਅਤੇ ਅੰਮ੍ਰਿਤਸਰ ਦਾ ਪ੍ਰਸ਼ਾਸਨ ਉਸ ਨੂੰ ਆਪਣੇ ਮੋਢਿਆਂ ਤੇ ਨਹੀਂ ਪਾ ਰਿਹਾ ਕਿ ਅੱਜ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਐਡੀ ਵੱਡੀ ਜਿਹੜੀ ਘਟਨਾ ਹੋਈ ਹੈ, ਉਹਨੂੰ ਉਹ ਕਹਿ ਰਿਹਾ ਕਿ ਕਿਸੇ ਨੇ ਮਾੜੀ ਮੋਟੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇਸ ਕਰਕੇ ਲਾਈਵ ਹੋ ਕੇ ਕਹਿ ਰਿਹਾ ਕਿ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਸੀਂ ਲੋਕ ਵੀ ਰੋਡਾਂ ਤੇ ਆ ਕੇ ਰੋਡ ਬੰਦ ਕਰੀਏ, ਪੰਜਾਬ ਬੰਦ ਕਰੀਏ। ਪੰਜਾਬ ਦੇ ਹਾਲਾਤ ਪਹਿਲੇ ਹੀ ਨਹੀਂ ਵਧੀਆ ਚੱਲ ਰਹੇ, ਪੰਜਾਬ ਦਾ ਵਪਾਰੀ ਪਹਿਲੇ ਹੀ ਬਹੁਤ ਦੁਖੀ ਹੈ, ਪੰਜਾਬ ਦਾ ਹਰ ਇੱਕ ਵਰਗ ਦੁਖੀ ਹੈ। ਉਹ ਕਿਸੇ ਨਾ ਕਿਸੇ ਮਤਲਬ ਦੇ, ਭਾਵੇਂ ਅੱਜ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਜਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਉਂਕਿ ਹਰ ਬੰਦਾ ਆਪਣੇ ਹੱਕਾਂ ਦੀ ਲੜਾਈ ਲੜਨਾ ਹੈ, ਇਹ ਲੋਕਤੰਤਰ ਦੇ ਵਿੱਚ ਲੜਨਾ ਚਾਹੁੰਦਾ ਹੈ। ਪਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਵੀ ਲੜਨ ਦੇ ਲਈ ਹੱਕ ਦਿੱਤੇ ਆ, ਸਾਨੂੰ ਵੀ ਸਾਰਾ ਸੰਘਰਸ਼ ਕਰਨਾ ਆਉਂਦਾ। ਤੇ ਮੈਂ ਮੁੱਖ ਮੰਤਰੀ ਸਾਹਿਬ ਅਤੇ ਡੀਜੀਪੀ ਪੰਜਾਬ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਅਗਰ ਇੱਦਾਂ ਦੇ ਪੁਲਿਸ ਅਫਸਰਾਂ ਦੇ ਬਿਆਨ ਆਉਣਗੇ ਨਾ, ਤੇ ਅਸੀਂ ਲੋਕ ਵੀ ਜਲੰਧਰ ਬੰਦ ਕੀ ਪੰਜਾਬ ਬੰਦ ਦੇ ਵਿੱਚ ਪੂਰਾ ਸਹਿਯੋਗ ਕਰਾਂਗੇ। ਬਾਅਦ ਦੇ ਵਿੱਚ ਨਾ ਤੁਸੀਂ ਕਹੀਓ ਕਿ ਮਾਹੌਲ ਖਰਾਬ ਹੋ ਗਿਆ, ਕਿਸੇ ਚੀਜ਼ ਦਾ ਕੋਈ ਨੁਕਸਾਨ ਹੋਇਆ, ਔਰ ਜ਼ਿੰਮੇਵਾਰ ਤੁਸੀਂ ਹੋਵੋਗੇ। ਇੱਕ ਵਾਰ ਜ਼ਰੂਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਜ਼ਰੂਰ ਬਿਆਨ ਸੁਣਿਓ, ਜਿੰਨੇ ਵੀ ਲੋਕ ਮੈਨੂੰ ਦੇਖ ਰਹੇ ਆ, ਜਿੰਨੇ ਵੀ ਮੇਰੇ ਚਾਹਣ ਵਾਲੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਜਿੱਥੇ ਜਿੱਥੇ ਅਨੁਯਾਈ ਬੈਠੇ ਆ, ਕਿ ਮੈਨੂੰ ਬੜਾ ਘਟੀਆ ਲਫ਼ਜ਼ ਲੱਗਿਆ ਉਹਨਾਂ ਦਾ ਕਿ ਮਾੜੀ ਮੋਟੀ ਸ਼ਰਾਰਤ ਕਰਨ ਜਾ ਰਿਹਾ ਸੀ ਕੋਈ ਇਨਸਾਨ।
ਅਗਰ ਇਹ ਕਿਸੇ ਹੋਰ ਧਰਮ ਦੇ ਨਾਲ ਵਾਤਾ ਬੀਤਿਆ ਹੁੰਦਾ ਨਾ, ਤੇ ਇੱਥੇ ਅੱਗਾਂ ਲੱਗਣ ਦੇ ਮਾਹੌਲ। ਸਾਡੇ ਲੋਕ ਅੱਜ ਕੱਲ੍ਹ ਪੜ੍ਹੇ ਲਿਖੇ ਆ, ਦਲਿਤ ਭਾਈਚਾਰੇ ਦੇ ਲੋਕ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਨਾਲ ਚੱਲਦੇ ਆ, ਸੰਘਰਸ਼ ਕਰਨਾ ਜਾਣਦੇ ਵੀ ਆ, ਸੰਘਰਸ਼ ਨੂੰ ਕੰਟਰੋਲ ਕਰਨਾ ਵੀ ਜਾਣਦੇ ਆ। ਉਹਨਾਂ ਕੋਲ ਹਰ ਤਾਕਤ ਹੈ ਅੱਜ ਸਾਡੇ ਲੋਕਾਂ ਦੇ ਕੋਲ। ਪਰ ਸਾਡੇ ਲੋਕ ਇਹ ਚਾਹੁੰਦੇ ਨੇ ਕਿ ਪੰਜਾਬ ਅਗਰ ਅੱਜ ਬੰਦ ਹੋਵੇ, ਪੰਜਾਬ ਦਾ ਮਾਹੌਲ ਖਰਾਬ ਹੋਵੇ, ਅੱਜ ਹਰ ਇੱਕ ਵਪਾਰੀ ਨੂੰ, ਹਰ ਇੱਕ ਲੋਕਾਂ ਨੂੰ ਤਕਲੀਫ ਆਏਗੀ। ਫਿਰ ਬਾਅਦ ਚ ਫਿਰ ਪੁਲਿਸ ਅਫਸਰ ਲੋਕਾਂ ਦਾ ਅਪਰੋਚ ਕਰਾਣਗੇ, ਜਾ ਕੇ ਕਹਿਣਗੇ ਤੁਸੀਂ ਧਰਨੇ ਨਾ ਲਗਾਓ, ਤੁਸੀਂ ਰੋਡ ਬੰਦ ਨਾ ਕਰਿਓ, ਤੁਸੀਂ ਪੁਤਲੇ ਨਾ ਫੂਕਿਓ, ਸਾਡਾ ਕੁਝ ਨਹੀਂ ਜਾਣਾ। ਮੈਂ ਸਿੱਧੀ ਚੇਤਾਵਨੀ ਦੇ ਰਿਹਾ। ਮੈਂ ਕੱਲ ਰਾਤ ਨੂੰ ਵੀ ਲਾਈਵ ਹੋ ਕੇ ਕਿਹਾ ਸੀ, ਅੱਜ ਮੇਰੀ ਚੇਤਾਵਨੀ ਹੈ ਪੁਲਿਸ ਕਮਿਸ਼ਨਰ ਜਲੰਧਰ ਨੂੰ ਵੀ ਹੈ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਵੀ ਹੈ ਕਿ ਅਗਰ ਕੋਈ ਮਾਹੌਲ ਖਰਾਬ ਹੁੰਦਾ, ਉਹਦੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਔਰ ਸੂਬੇ ਦੇ ਡੀਜੀਪੀ ਹੋਣਗੇ। ਕਿਉਂਕਿ ਉਹ ਦੇਖੋ, ਤੁਸੀਂ ਆਪਣੇ ਸੀਪੀ ਦਾ ਬਿਆਨ ਦੇਖੋ, ਇਹ ਸਾਰਾ ਘਟਨਾਕ੍ਰਮ ਅਗਰ ਪੈਣਾ ਚਾਹੀਦਾ, ਉਹ ਨਹੀਂ ਕਿ ਕੌਣ ਆ ਬੰਦਾ, ਮੈਨੂੰ ਨਹੀਂ ਪਤਾ। ਅੱਜ ਤੁਸੀਂ ਕਹਿ ਦਿੱਤਾ ਕਿ ਉਹ ਦਲਿਤ ਭਾਈਚਾਰੇ ਚੋਂ ਹੈ। ਕੀ ਗੱਲ, ਦਲਿਤ ਭਾਈਚਾਰੇ ਦੇ ਉੱਤੇ ਜੇ ਕੋਈ ਗਲਤ ਕਰੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ, ਅਸੀਂ ਲੋਕ ਪਰਚੇ ਦਰਜ ਨਹੀਂ ਕਰਦੇ? ਪਰ ਇਹਦੇ ਪਿੱਛੇ ਤਾਕਤਾਂ ਕਿਹੜੀਆਂ? ਹਮੇਸ਼ਾ ਦਲਿਤਾਂ ਨੂੰ ਦਲਿਤਾਂ ਨਾਲ ਲੜਾਇਆ ਗਿਆ, ਦਲਿਤਾਂ ਨੂੰ ਦਲਿਤਾਂ ਨਾਲ ਹੀ ਲੜਾਇਆ ਗਿਆ। ਅੱਜ ਤੁਸੀਂ ਪੁਲਿਸ ਕਮਿਸ਼ਨਰ ਮਾਨਯੋਗ ਅੰਮ੍ਰਿਤਸਰ ਪੁਲਿਸ ਦਾ, ਤੁਸੀਂ ਵੀ ਉਹੀ ਬਿਆਨ ਦੇ ਦਿੱਤਾ ਅੱਜ। ਪਰ ਮੈਂ ਇਸ ਬਿਆਨ ਦੀ ਨਿੰਦਾ ਕਰਦਾ ਕਿ ਜਾਂ ਤੇ ਅਗਰ ਸਰਕਾਰ ਐਕਸ਼ਨ ਲਏ, ਸਰਕਾਰ ਅਗਰ ਦਲਿਤਾਂ ਦੇ ਹਿੱਤ ਦੇ ਵਿੱਚ ਹੈ, ਤੇ ਮੈਂ ਲੱਗਦਾ ਕਿ ਉੱਥੇ ਦਾ ਪ੍ਰਸ਼ਾਸਨ ਨੂੰ ਚੇਂਜ ਸਾਰਾ ਕਰਨਾ ਚਾਹੀਦਾ, ਭਾਵੇਂ ਡੀਸੀ ਹੈ, ਭਾਵੇਂ ਪੁਲਿਸ ਕਮਿਸ਼ਨਰ ਹੈ, ਤਾਂ ਉਹਨਾਂ ਨੂੰ ਇਮੀਡੀਏਟ ਉਹਨਾਂ ਨੂੰ ਉੱਥੋਂ ਅੰਮ੍ਰਿਤਸਰ ਤੋਂ ਉਹਨਾਂ ਨੂੰ ਚਲਦਾ ਕਰਨਾ ਚਾਹੀਦਾ ਕਿ ਜਿਨ੍ਹਾਂ ਲੋਕਾਂ ਨੂੰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਉੱਤੇ ਐਡਾ ਵੱਡਾ ਹਮਲਾ ਹੋਇਆ, ਐਡੀ ਬੇਅਦਬੀ ਨੂੰ ਉਹ ਕਹਿ ਰਹੇ ਹੈ ਕਿ ਛੋਟੀ ਮੋਟੀ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਸ਼ਰਾਰਤ ਨਹੀਂ ਹੈ ਪੁਲਿਸ ਕਮਿਸ਼ਨਰ ਸਾਹਿਬ, Video ਦੇਖੋ ਉਹਨਾਂ ਦੀਆਂ, ਜਿਹੜੀਆਂ Video ਸੋਸ਼ਲ ਮੀਡੀਆ ਚੱਲ ਰਹੀਆਂ, ਉਹਨਾਂ ਦੀ ਬੇਅਦਬੀ ਕੀਤੀ ਗਈ ਹੈ। 20 ਫੁੱਟ ਜਿਹੜੀ ਉਹਨਾਂ ਦੀ ਤਸਵੀਰ ਲੱਗੀ ਹੈ, ਉਹ ਉਹਨਾਂ ਦੇ ਉੱਤੇ ਜੁੱਤੀਆਂ ਸਮੇਤ, ਬੂਟਾਂ ਸਮੇਤ ਖੜਾ ਹੈ। ਇਹਨੂੰ ਬੇਅਦਬੀ ਕਹਿੰਦੇ ਅਸੀਂ। ਅਗਰ ਤੁਸੀਂ ਨਹੀਂ ਲਾਅ ਦੇ ਵਿੱਚ ਤੁਸੀਂ ਪੜ੍ਹੇ, ਤੁਹਾਨੂੰ ਨਹੀਂ ਲਾਅ ਦੀ ਕਿਤਾਬਾਂ ਨੂੰ ਉਹਨਾਂ ਦਾ ਪੂਰੀਆਂ ਪੜ੍ਹੇ, ਪੜ੍ਹ ਲਓ, ਉਹਨੂੰ ਬੇਅਦਬੀ ਕਹਿੰਦੇ ਆ। ਉਹਨੂੰ ਛੋਟੀ ਮੋਟੀ ਇਹ ਨਹੀਂ ਕਹਿੰਦੇ ਕਿ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਮੇਰੇ ਮਨ ਨੂੰ ਬੜੀ ਠੇਸ ਲੱਗੀ ਹੈ। ਅਗਰ ਪੰਜ ਸੂਬੇ ਦੀ ਸਰਕਾਰ ਨੂੰ ਇਹਦੇ ਉੱਤੇ ਇਮੀਡੀਏਟ ਫੈਸਲਾ ਨਹੀਂ ਲੈਣਾ ਪਿਆ, ਜ਼ਰੂਰ ਮੈਂ ਕਹਿੰਦਾ ਕਿ ਲੋਕਾਂ 'ਚ ਰੋਸ਼ ਵੀ ਵਧੇਗਾ, ਪੰਜਾਬ ਦਾ ਮਾਹੌਲ ਵੀ ਖਰਾਬ ਹੋਏਗਾ। ਪੰਜਾਬ ਦੇ ਲੋਕ ਅੱਗੇ ਹੀ ਬੜੇ ਪਰੇਸ਼ਾਨ ਹੈ ਕਿ ਕਿੱਦਾਂ ਹਾਲਾਤਾਂ ਦੇ ਵਿੱਚ ਜਿਹੜੇ ਲੋਕ ਜੀ ਰਹੇ ਆ, ਉਹ ਉਹਨਾਂ ਨੂੰ ਜਾ ਕੇ ਪੁੱਛੋ। ਇੰਡਸਟਰੀ ਵਾਲੇ, ਵਪਾਰੀ ਕੀ ਹੈ, ਛੋਟਾ ਕੀ ਹੈ, ਵੱਡਾ ਕੀ ਹੈ, ਅੱਜ ਹਰ ਇੱਕ ਤਰੀਕੇ ਦੇ ਨਾਲ। ਪਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਜਿਹੜੇ ਅਨੁਯਾਈ ਆ, ਉਹ ਬਹੁਤ ਤਾਕਤਵਰ ਹੈ। ਉਹਨਾਂ ਨੂੰ ਚੈਲੰਜ ਕਰਨ ਦੀ ਕੋਸ਼ਿਸ਼ ਨਾ ਕਰੋ। ਉਹਨਾਂ ਨੂੰ ਇਹ ਨਾ ਕਹੋ ਕਿ ਛੋਟੀ ਮੋਟੀ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਤੇ ਜੇ ਛੋਟੀ ਛੋਟੀ ਸ਼ਰਾਰਤਾਂ ਕਰਨ ਤੇ ਅਸੀਂ ਆ ਗਏ, ਸਾਨੂੰ ਕੋਈ ਰੋਕ ਨਹੀਂ ਸਕਦਾ।
ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਇਹ ਮੈਂ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ ਕਿ ਇਸ ਚੀਜ਼ ਦੇ ਤੋਂ ਸਾਨੂੰ ਮਜਬੂਰ ਨਾ ਕਰਿਓ। ਇਮੀਡੀਏਟ ਐਕਸ਼ਨ ਤੁਹਾਨੂੰ ਲੈਣਾ ਚਾਹੀਦਾ ਕਿ ਆਪਣੇ ਪੁਲਿਸ ਕਮਿਸ਼ਨਰ ਮਾਨਯੋਗ ਅੰਮ੍ਰਿਤਸਰ ਸਾਹਿਬ ਦਾ ਬਿਆਨ ਸੁਣ ਲਓ ਕਿ ਉਹਨਾਂ ਨੇ ਕੀ ਰਿਲੀਜ਼ ਕੀਤਾ ਪ੍ਰੈਸ ਨੂੰ। ਉਸ ਬਿਆਨ ਦੀ ਮੈਂ ਘੋਰ ਨਿੰਦਾ ਕਰਦਾ ਤੇ ਮੈਨੂੰ ਪਹਿਲੇ ਪਤਾ ਸੀ ਕਿ ਮੈਨੂੰ ਲੱਗਦਾ ਨਹੀਂ ਕਿ ਪੰਜਾਬ ਨਹੀਂ ਦੇ ਵਿੱਚ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਉਹ ਸੇਫ ਨਹੀਂ ਹੈ, ਕਿ ਅਗਰ ਮੁਖੀਆ ਗੱਲ ਕਵੇ ਕਿ ਛੋਟੀ ਮੋਟੀ ਹਰਕਤ ਉੱਤੇ ਹੁੰਦੀ ਉਹ ਤੇ ਮੈਨੂੰ ਲੱਗਦਾ ਤੁਹਾਡੀ ਨਿੰਦਾ ਕੀ ਕਰ ਸਕਦਾ ਯਾਰ। ਤੁਸੀਂ ਕਿਉਂ ਨਹੀਂ ਕਹਿ ਰਹੇ ਕਿ ਬੇਅਦਬੀ ਕੀਤੀ ਹੈ? ਪੌੜੀ ਉੱਥੇ ਕਿੱਦਾਂ ਪਹੁੰਚੀ ਹੈ? ਉੱਥੇ ਉਹ ਪੌੜੀ ਉਹ ਆਮ ਪੌੜੀ ਨਹੀਂ ਹੈ, ਉਹ ਪੌੜੀ ਦੂਸਰੀ ਹੈ ਜਿਹਦੀ ਪੌੜੀ ਦੇ ਵਿੱਚੋਂ 15 ਫੁੱਟ ਦੇ ਵਿੱਚੋਂ 50 ਫੁੱਟ ਨਿਕਲਦੀ ਹੈ। ਇਹ ਪੌੜੀਆਂ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਮਿਲਦੀਆਂ। ਇਹ ਪੌੜੀ ਆਈ ਕਿੱਥੋਂ ਹੈ? ਕਿਹੜੇ ਲੋਕਾਂ ਨੇ ਉੱਥੇ ਲਾਈ ਹੋਈ ਸੀ? ਇਹ ਜਾਂਚ ਦਾ ਵਿਸ਼ੇ ਹੈ। ਜੇ ਪੈਰਾਂ ਦੇ ਵਿੱਚ ਜਾਨ ਹੈ ਨਾ, ਤਾਕਤ ਹੈ ਨਾ ਸਰਕਾਰ ਦੇ ਵਿੱਚ, ਤੇ ਉਹਨਾਂ ਸਾਰੀ ਚੀਜ਼ ਦਾ ਭਾਂਡਾ ਇਹਦਾ ਫੋੜ ਕਰੋ। ਪੰਜਾਬ ਦੇ ਲੋਕਾਂ ਨੂੰ, ਦੇਸ਼ 'ਚ ਬੈਠੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਅਨੁਯਾਈਆਂ ਨੂੰ ਪਤਾ ਲੱਗੇ ਕਿ ਇਹਦੇ ਪਿੱਛੇ ਕਿਹੜੇ ਲੋਕ ਹੈ ਜਿਹੜੇ 26 ਜਨਵਰੀ ਨੂੰ ਤੁਸੀਂ FIR ਕਰਤੀ, 6 ਨੰਬਰ 1 6 ਜਨਵਰੀ 2025 ਨੂੰ FIR ਕਰ ਦਿੱਤੀ ਹੈ, ਐਕਟ ਲਾ ਦਿੱਤਾ ਉਹਨਾਂ ਦੇ ਉੱਤੇ। ਪਰ ਇਹ ਐਕਟ ਦੇ ਨਾਲ ਕਿ ਇਹ ਨਹੀਂ ਕਿ ਉਹ 2-4 ਮਹੀਨੇ 5 ਮਹੀਨੇ ਬਾਹਰ ਆ ਜਾਊਗਾ। ਪਰ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਅੱਜ ਦੀ ਡੇਟ ਦੇ ਵਿੱਚ ਕਿਸੇ ਵੀ ਧਰਮ ਨਾਲ ਬੇਅਦਬੀ ਹੋਵੇ, ਅਸੀਂ ਲੋਕ 2-2 5-7 7-7 ਸਾਲ ਤੋਂ ਨਹੀਂ ਭੁੱਲਦੇ ਵੇ। ਤਾਂ ਅੱਜ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਉੱਤੇ ਕੋਈ ਬੂਟ ਲੈ ਕੇ ਗਿਆ, ਜੁੱਤੀਆਂ ਲੈ ਕੇ ਗਿਆ, ਤੇ ਉਹਨੂੰ ਅਸੀਂ ਕਹਿ ਰਹੇ ਹਾਂ ਕਿ ਛੋਟੀ ਮੋਟੀ ਕਿਸੇ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ। ਪਰ ਇਸ ਕਰਕੇ ਮੈਂ ਇੱਕ ਛੋਟਾ ਜਿਹਾ ਉਹਨਾਂ ਦਾ ਅਨੁਯਾਈ ਹੋਣ ਦੇ ਨਾਤੇ, ਮੈਂ ਕੋਈ ਰਾਜਨੀਤਿਕ ਨੇਤਾ ਤੌਰ ਤੇ ਨਹੀਂ ਬੋਲ ਰਿਹਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਦਾ ਇੱਕ ਛੋਟਾ ਜਿਹਾ ਅਨੁਯਾਈ, ਜਿਨ੍ਹਾਂ ਦੇ ਮੈਂ ਸਿਧਾਂਤਾਂ ਦੇ ਉੱਤੇ ਆਪਣੀ ਇਸ ਰਾਜਨੀਤੀ ਸਫ਼ਰ ਔਰ ਆਪਣੇ ਸਮਾਜਿਕ ਤੌਰ ਤੇ ਚੱਲ ਰਿਹਾ, ਤੇ ਮੇਰੇ ਦਿਲ ਦੇ ਨਾਲ ਜ਼ਰੂਰ ਠੇਸ ਲੱਗੀ ਹੈ। ਤੁਸੀਂ ਵੀ ਜਿਹੜੇ ਲੋਕ ਮੈਨੂੰ ਦੇਖ ਰਹੇ ਹੋ, ਸੁਣ ਰਹੇ ਹੋ, ਜ਼ਰੂਰ ਸੁਣੋ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਜਿਹੜਾ ਵਰਸ਼ਨ ਆਇਆ, ਜਿਹੜਾ ਉਹਨਾਂ ਨੇ ਮੀਡੀਆ ਨੂੰ ਰਿਲੀਜ਼ ਕੀਤਾ, ਉਹਦੀ ਘੋਰ ਨਿੰਦਾ ਕਰੋ। ਅਗਰ ਇਹਨਾਂ ਨੇ ਸਖਤ ਐਕਸ਼ਨ ਨਹੀਂ ਲਿਆ ਜਾਂ ਉਹਦੇ ਪਿੱਛੇ ਤਾਕਤਾਂ ਦਾ ਅਗਰ ਚਿਹਰਾ ਬੇਨਕਾਬ ਨਹੀਂ ਕੀਤਾ, ਤਾਂ ਮੈਂ ਪੁਲਿਸ ਕਮਿਸ਼ਨਰ ਜਲੰਧਰ ਨੂੰ ਕਹਿਣ ਜਾ ਰਿਹਾ ਕਿ ਅਸੀਂ ਵੀ ਜਲੰਧਰ ਬੰਦ ਕਰਨ ਦੇ ਵਿੱਚ ਪੂਰਾ ਸਹਿਯੋਗ ਕਰਾਂਗੇ। ਬੰਦ ਤੋਂ ਬਾਅਦ ਪੰਜਾਬ ਜਿੱਥੇ ਤੱਕ ਸਾਨੂੰ ਜਾਣਾ ਪਿਆ, ਅਸੀਂ ਆਪਣੇ ਘਰ ਨਹੀਂ ਬੈਠਾਂਗੇ। ਜੇ ਸਾਡੇ ਰਹਿਬਰ ਹੀ ਨਹੀਂ ਇੱਥੇ ਸੇਫ ਹੈ, ਅਸੀਂ ਲੋਕ ਕਿੱਥੇ ਸੇਫ ਹੈ? ਰਹਿਬਰਾਂ ਦੇ ਲਈ ਉਹ ਵੀ ਉਸ ਦਿਨ ਜਿਸ ਦਿਨ ਪੂਰਾ ਵਿਸ਼ਵ ਦੇ ਵਿੱਚ ਲੋਕ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਨਮਨ ਕਰਦੇ ਆ ਕਿ 26 ਜਨਵਰੀ ਨੂੰ ਇਹ ਸੰਵਿਧਾਨ ਲਾਗੂ ਹੋਇਆ ਸੀ ਇਸ ਭਾਰਤ ਦੇ ਵਿੱਚ। ਤੁਸੀਂ ਉਸ ਦਿਨ ਡਾਕਟਰ ਬਾਬਾ ਸਾਹਿਬ ਨੂੰ ਇਹ ਸ਼ਰਧਾਂਜਲੀ ਦੇ ਰਹੇ ਹੋ, ਡਾਕਟਰ ਬਾਬਾ ਸਾਹਿਬ ਨੂੰ ਇਹ ਨਮਨ ਕਰ ਰਹੇ ਹੋ ਕਿ ਜਿਨਨੇ ਆਪਣੇ ਸਭ ਕੁਝ ਜ਼ਿੰਦਗੀ ਦਾ ਸਵਾਰ ਕੇ ਇਸ ਭਾਰਤ ਦੇ ਵਿੱਚ ਇੱਕ ਐਸਾ ਗ੍ਰੰਥ ਦਿੱਤਾ ਜਿਹਨੂੰ ਅਸੀਂ ਸੰਵਿਧਾਨ ਦੇ ਰੂਪ 'ਚ ਨਮਨ ਕਰਦੇ ਹਾਂ। ਤੇ ਅੱਜ ਉਸ ਦਿਨ ਨੂੰ ਜਿਹੜਾ ਮਨਾਉਣ ਦੇ ਲਈ ਪੂਰਾ ਦੁਨੀਆ 26 ਜਨਵਰੀ 'ਚ, ਮੈਨੂੰ ਲੱਗਦਾ ਅੰਮ੍ਰਿਤਸਰ 'ਚ ਵੀ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਸੀ। ਪਰ ਇਹ ਜਿਹੜੀਆਂ ਤਾਕਤਾਂ ਪਿੱਛੇ ਆ, ਇਹ ਤਾਕਤਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ।
ਪਰ ਬਾਕੀ ਮੈਂ ਬਾਕੀ ਲੋਕਾਂ ਅੱਗੇ ਵੀ ਅਪੀਲ ਕਰਾਂਗਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਜ਼ਰੂਰੀ ਨਹੀਂ ਦਲਿਤਾਂ ਦੇ ਹੀ ਮਸੀਹਾ ਸੀ, ਉਹਨਾਂ ਨੇ ਹਰ ਜਾਤ, ਹਰ ਬਰਾਦਰੀ ਦੇ ਨਾਲ, ਹਰ ਲੋਕਾਂ ਦੇ ਨਾਲ ਉਹਨਾਂ ਨੇ ਸੰਯੋਗ ਕੀਤਾ। ਜਿਹੜਾ ਅੱਜ ਸਾਡਾ ਸੰਵਿਧਾਨ ਆ, ਗ੍ਰੰਥ ਆ ਸਾਡਾ ਜਿਹੜਾ, ਉਹਦੇ ਵਿੱਚ ਕਦੀ ਵੀ ਕਿਸੇ ਨਾਲ ਜਿਹੜਾ ਵੈਰ ਵਿਰੋਧ ਨਹੀਂ ਕੀਤਾ ਗਿਆ। ਪਰ ਜਿਸ ਤਰੀਕੇ ਨਾਲ ਪੁਲਿਸ ਕਮਿਸ਼ਨਰ ਦਾ ਜਿਹੜਾ ਵਰਸ਼ਨ ਆਇਆ, ਜਿਨ੍ਹਾਂ ਨੂੰ ਤਾਕਤ ਮਿਲੀ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਕਰਕੇ, ਅੱਜ ਉਹ ਕੁਰਸੀ ਤੇ ਬੈਠੇ ਆ, ਉਹਨਾਂ ਦਾ ਜਿਹੜਾ ਵਰਸ਼ਨ ਹੈ ਉਹ ਮੇਰੇ ਮਨ ਨੂੰ ਨਹੀਂ ਲੱਗਿਆ ਕਿ ਕਿਉਂਕਿ ਇਹ ਬੇਅਦਬੀ ਕੀਤੀ ਗਈ ਹੈ। ਇਹ ਛੋਟੀ ਮੋਟੀ ਜਿਹੜੀ ਘਟਨਾ ਨਹੀਂ ਹੈ। ਦੋਸਤੋ, ਤੁਹਾਡਾ ਧੰਨਵਾਦ ਹੈ। ਬਾਕੀ ਜੋ ਵੀ ਸਾਰਿਆਂ ਨਾਲ ਸਵੇਰ ਦੀ ਗੱਲ ਚੱਲ ਰਹੀ ਹੈ, ਜਿੰਨੇ ਵੀ ਸਾਡੇ ਜਲੰਧਰ ਦੀਆਂ ਸਾਡੀਆਂ ਸੰਸਥਾ ਹੈ, ਉਹਨਾਂ ਨਾਲ ਕਾਫੀ ਲੋਕਾਂ ਨਾਲ ਗੱਲ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਸ਼ਾਂਤੀ ਤਰੀਕੇ ਦੇ ਨਾਲ ਇਹਨਾਂ ਲੋਕਾਂ ਦਾ ਚਿਹਰਾ ਬੇਨਕਾਬ ਹੋਵੇ। ਅਸੀਂ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ, ਲੋਕਾਂ ਦੇ ਬਾਜ਼ਾਰ ਬੰਦ ਨਾ ਕਰਾਈਏ, ਦੁਕਾਨਾਂ ਬੰਦ ਨਾ ਕਰਾਈਏ।